ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬੂ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ ਵੀਰ? ਅੱਜ ਭਾਈ ਸੀ ਆਪਾਂ ਬੱਚੇ ਆ ਦੇਖੋ ਉੱਡ ਉੱਡ ਕੇ ਆਈ ਜਾਂਦੇ ਆ। ਇੱਕ ਆਹ ਲਾਇਆ ਸੀ ਜਾਲ ਜਿਹਾ ਅੱਜ, ਇਹਦੇ ਵਿੱਚ ਬੈਠਿਆ ਕੁਛ। ਇੱਕ ਆਹ ਛਤਰੀ ਸੀ ਤੇ ਇੱਕ ਆਹ ਛਤਰੀ ਲੱਗੀ ਆ ਬਿਨਾਂ ਕੱਪੜੇ ਤੋਂ ਆ, ਕਿਉਂਕਿ ਛਤਰੀਆਂ ਤੇ ਬਈ ਆਪਣੀਆਂ ਤੇ ਯਾਰ ਸਾਰੇ ਨਾ ਕੱਪੜੇ ਖਰਾਬ ਹੋ ਗਏ ਤੇ ਅੱਜ ਆਰਡਰ ਦੇਤਾ ਆਪਾਂ ਸੋਨੂ ਨੂੰ, ਮੁੱਲਾਪੁਰ ਵਾਲੇ ਨੂੰ, ਉਹ ਤੋਂ ਬਣਵਾ ਲਾਂਗੇ, ਨੀਲਾ ਹੀ ਬਣਵਾ ਲਾਂਗੇ। ਇਹਦੇ ਨਾਲ ਦਾ ਝਾਲਰ ਛੱਡਾਂਗੇ ਇੱਕ ਇੱਕ ਫੁੱਟ। ਪਹਿਲਾਂ ਮੇਰੇ ਝਾਲਰਾਂ ਵਾਲਾ ਹੀ ਕੱਪੜਾ ਸੀ। ਆਹ ਦੇਖੋ ਡੱਬੇ ਡੁੱਬੇ ਹੁਣੀ ਸਾਰੇ ਪਾਏ ਸੀ ਅੱਜ। ਆਹ ਡੱਬਾ ਬੈਠਾ, ਆਹ ਨੀਲੇ ਬੈਠੇ ਆ ਦੋਨੇ। ਤੇ ਬਸ ਏਡੇ ਏਡੇ ਕੁ ਬਹਾ ਦਿਆ ਕਰੋ ਛਤਰੀਆਂ ਤੇ, ਕਿਤੇ ਨਹੀਂ ਗਏ ਇਹ ਉੱਡ ਉੱਡ ਕੇ। ਬਸ ਉਹ ਦੋ ਉਹ ਬੈਠੇ ਭੂਰਾ ਤੇ ਉਹ ਚਿੱਟਾ ਬਹਿ ਗਿਆ ਇੱਕ ਜਾ ਕੇ ਉਧਰ, ਤੁਹਾਨੂੰ ਵੀ ਦਿਖਾਉਣਾ। ਤੇ ਬਾਕੀ ਆਹ ਦੇਖ ਲਓ। ਤੇ ਮੈਂ ਹੁਣ ਚੜ੍ਹਿਆ ਕੋਠੇ ਤੇ ਸਵੇਰ ਦੇ, ਬਸ ਐਂ ਕਦੇ ਇੱਥੇ ਆ ਜਾਂਦੇ, ਕਦੇ ਇੱਥੇ। ਊਂ ਕੋਠੇ ਤੇ ਸੀ ਮੈਂ ਇੱਥੇ ਇਹਨਾਂ ਕੋਲੇ ਹੀ, ਹੁਣੇ ਗਿਆ ਸੀ ਥੱਲੇ, ਬਾਜ ਪੈ ਗਈ ਚਾਹ ਚੂਹ ਜਿਹੀ ਪੀਣ ਵਾਸਤੇ ਤੇ ਮੈਂ ਖੁੱਡੇ ਖਾਡੇ ਸਾਫ਼ ਕੀਤੇ ਅੱਜ। ਚਾਹ ਪੀ ਕੇ ਮੈਂ ਤਾਂ ਫੇਰ ਚੜ੍ਹਿਆ ਆ। ਆਹ ਦੇਖੋ ਅੱਜ ਆਹ ਲਾਤੀ ਇੱਥੇ ਇੱਕ ਮੱਛਰਦਾਨੀ ਲਾਤੀ ਖੁੱਡੇ ਨੂੰ। ਆਹ ਰਹਿੰਦੇ ਹਜੇ ਮੱਛਰਦਾਨੀਆਂ ਹੋਰ ਪਈਆਂ ਉਹਦੇ ਲਾਉਣ ਵਾਲੀਆਂ, ਇੱਥੇ ਵੀ ਲਾਉਣੀਆਂ ਸਾਰਿਆਂ ਦੇ, ਆਪਾਂ ਸਾਰੇ ਲਾ ਦਾਂਗੇ ਮੱਛਰਦਾਨੀ। ਨਾਲੇ ਤਾਂ ਹਵਾ ਵਧੀਆ ਕਰਾਸ ਹੋ ਕੇ ਜਾਂਦੀ ਆ ਫਿਰ ਵਿੱਚ, ਨਾਲੇ ਮੱਛਰ ਮੁੱਛਰ ਨਹੀਂ ਲੜੂ। ਵੈਸੇ ਹੁਣ ਹੈ ਨਹੀਂ ਮੱਛਰ ਤਾਂ। ਤੇ ਆਹ ਦੋ ਇੱਧਰ ਬਹਿ ਗਏ ਸੀ, ਆਹ ਭੂਰਾ ਤੇ ਆਹ ਇੱਕ ਹੋਰ ਚਿੱਟਾ ਬੈਠਾ, ਆਹ ਬੈਠੇ ਆ। ਬਾਕੀ ਆਹ ਆਹ ਵੀ ਬਸ ਆਹ ਕੱਢ ਲਾਂਗੇ ਹੌਲੀ ਹੌਲੀ ਇੱਕ ਦੋ ਦਿਨਾਂ 'ਚ ਇਹਨਾਂ ਨੂੰ ਵੀ ਬਾਹਰ, ਤੇ ਬਹਾਇਆ ਕਰਾਂਗੇ ਹੁਣ ਇਹਨਾਂ ਨੂੰ। ਬਾਕੀ ਆਹ ਦੇਖੋ, ਐਂ ਧੁੱਪ ਲਵਾਇਆ ਕਰੋ ਬਾਈ ਕੁੱਜੇ ਕਾਜੇ ਕੱਢ ਕੇ। ਉਹ ਪਏ ਆ ਦੋ ਧੋਤੇ, ਬਾਕੀ ਉਹ ਪਏ ਆ, ਉਹ ਦੇਖੋ ਧੋ ਕੇ ਰੱਖੇ ਹੋਏ। ਇਹਨਾਂ ਨੂੰ ਐਂ ਕੱਢ ਕੇ ਧੁੱਪ ਲਵਾ ਕੇ ਫਿਰ ਪਾਣੀ ਪਾਇਆ ਕਰੋ ਵਿੱਚ, ਕਿਉਂਕਿ ਫਿਰ ਬਾਈ ਜਾਨਵਰ ਤੰਦਰੁਸਤ ਰਹਿੰਦੇ ਆ। ਸਾਰੇ ਗਿਝਾਉਣ ਵਾਲੇ ਆ, ਬਸ ਇਹ ਗਿੱਝ ਜਾਣਗੇ ਹੌਲੀ ਹੌਲੀ, ਕਿਉਂਕਿ ਇਹਨਾਂ ਨੂੰ ਜਾਲ 'ਚ ਪਾਉਂਦੇ ਨੂੰ ਹੋ ਗਿਆ ਮੈਨੂੰ ਹਫ਼ਤਾ ਹੀ ਹੋ ਗਿਆ। ਇਹਨਾਂ ਦੇ ਬਸ ਨਾ ਟੇਪ ਲਪੇਟ ਕੇ ਗੁੱਟੀਆਂ ਲਾ ਕੇ ਖੁੱਲ੍ਹੇ ਬਹਾ ਦਿਆ ਕਰਾਂਗੇ। ਫਿਰ ਪੰਜਾਂ ਚੌਂ ਦਿਨਾਂ ਬਾਅਦ ਇੱਕ ਇੱਕ ਗੁੱਟੀ ਖੋਲ੍ਹ ਦਾਂਗੇ ਤੇ ਫਿਰ ਦੋਨੇ ਦੋਨੇ ਗੁੱਟੀਆਂ ਹੀ ਖੋਲ੍ਹ ਦਾਂਗੇ ਆਪਾਂ। ਤੇ ਇਹ ਚੱਕਰ ਪਤਾ ਕੀ ਆ, ਜਿੰਨੀਆਂ ਛਤਰੀਆਂ ਜਾਲ ਵੱਧ ਲੱਗੇ ਹੋਣ ਬਈ ਉਨਾ ਹੀ ਫਾਇਦਾ ਹੁੰਦਾ, ਕਿਉਂਕਿ ਮੇਰੇ ਕੋਲੇ ਹੁਣ ਲਾਉਣ ਨੂੰ ਤਾਂ ਬਥੇਰਾ ਕੁਛ ਆ, ਜਿਵੇਂ ਉਹ ਪਿਆ ਇੱਕ, ਉਹ ਲੱਗਿਆ ਹੋਇਆ ਹੈ ਨਾ, ਉਹ ਅਸੀਂ ਇੱਕ ਦੋ ਤਿੰਨ ਉਹ ਖੜ੍ਹੇ, ਇੱਕ ਆਹ, ਇੱਕ ਉਹ ਪੀਪਾ ਪਿਆ। ਤੇ ਚੱਕਰ ਇਹ ਆ, ਹੁਣ ਛਤਰੀਆਂ ਤਾਂ ਅੱਠ ਹੈਗੀਆਂ ਪਰ ਉਹ ਕੱਪੜਾ ਹੈ ਨਹੀਂ ਸੀ ਉਹਨਾਂ 'ਤੇ, ਮੈਂ ਤਾਂ ਕਰਕੇ ਨਹੀਂ। ਆਹ ਵੀ ਹੁਣ ਦੇਖੋ, ਆਹ ਇਹਦੇ ਵਿੱਚ ਲਾਲ ਆ ਕੱਪੜਾ, ਉਹ ਨੀਲੇ 'ਤੇ ਲੱਗੀ ਆ। ਹੁਣ ਇਹ ਆਪਾਂ ਕੱਪੜਾ ਵੀ ਨੀਲਾ ਹੀ ਕਰਨਾ ਸਾਰੇ ਜਾਲਾਂ ਦੇ। ਜਾਲ ਦੋ ਹੋਰ ਆ ਉੱਧਰ ਆਪਣੇ, ਉਹ ਮੇਰੇ ਉਹਦੇ ਵਿੱਚ ਜੋੜੇ ਲਾਏ ਵੇ ਆ, ਤੁਹਾਨੂੰ ਦਿਖਾ ਦਿੰਦਾ। ਉਹ ਉਹਦੇ ਸਾਹਮਣੇ ਪਏ ਆ ਜਾਲ ਉੱਤੇ ਉਹਦੇ, ਉਹ ਡੋਲੀ ਦੇ ਉੱਤੇ ਪਏ, ਉਹ 'ਚ ਜੋੜੇ ਲੱਗੇ ਵੇ ਆ ਦੋ। ਉਹ ਵੀ ਜਾਲ ਵਿਹਲੇ ਕਰ ਲੈਣੇ ਆ ਤੇ ਜਾਲ ਦੋ ਹੋਰ ਲਿਆਵਾਂਗੇ, ਪੰਜ ਜਾਲ ਹੋ ਜਾਣਗੇ, ਅੱਠ ਹੋ ਜਾਣਗੀਆਂ ਛਤਰੀਆਂ। ਤੇ ਉਹ ਕੋ ਉਹ ਆਪਣਾ ਕੋਠਾ ਦੇਖਾ ਖੁੱਲ੍ਹਾ ਹੀ ਆ ਖਾਲੀ ਇੱਧਰਲਾ, ਉੱਥੇ ਲਾ ਦੇਣੇ ਆ ਚਾਰ ਪੰਜ ਆਪਾਂ। ਆਹ ਚੱਕ ਕੇ ਜਿਹੜਾ ਚੱਕਣ ਵਾਲਾ, ਜਿਵੇਂ ਆਹ ਚੱਕਿਆ ਜਾਣਾ, ਉਹ ਚੱਕਿਆ ਜਾਣਾ, ਆਹ ਆਹ ਦੋਨੇ ਚੱਕੇ ਜਾਣੇ ਆ, ਉਹ ਪੀਪਾ ਚੱਕਿਆ ਜਾਣਾ, ਪੰਜ ਛੇ ਚੱਕੇ ਜਾਣੇ ਆ, ਚੱਕ ਕੇ ਉੱਥੇ ਲਾ ਦੇਣੇ ਆ। ਉੱਥੇ ਉੱਚੀਆਂ ਕਰਕੇ ਛਤਰੀਆਂ ਲਾ ਦਿਆ ਕਰਾਂਗੇ।
ਅਤੇ ਜਿੰਨੀਆਂ ਵੱਧ ਛਤਰੀਆਂ ਜਾਲ ਲੱਗੇ ਹੋਣਗੇ ਉਨੇ ਬੱਚੇ ਸੌਖੇ ਚਾਹੀਦਾ, ਬੱਚਾ ਕਿਤੇ ਨਹੀਂ ਜਾਂਦਾ। ਹੁਣ ਮੰਨ ਲਓ ਇਹਨਾਂ ਕੋਲ ਆਹ ਦੋ ਦੇ ਵੀ ਦੋ ਹੀ ਸੀ, ਤੀਜੀ 'ਤੇ ਤਾਂ ਗਏ ਨਹੀਂ ਉਹਦੇ 'ਤੇ ਤਾਂ। ਆਹ ਜਾਲ ਸੀ ਅਤੇ ਜਾਂ ਛਤਰੀ ਸੀ, ਪਰ ਫੇਰ ਵੀ ਅੱਠ ਦਸ ਬੱਚੇ ਆਹ ਇੱਕ ਛਤਰੀ ਦੇ ਗਿੱਝ ਗਏ ਅਤੇ ਜਾਣੀ ਗਏ ਨਹੀਂ ਕਿਸੇ ਪਾਸੇ, ਨਾ ਇੱਧਰ ਕੋਠੇ ਕਾਠੇ ਦੇ ਖੁੱਡਿਆਂ 'ਤੇ ਆਏ ਆ ਅਤੇ ਇਹਦੇ 'ਤੇ ਹੀ ਗਿੱਝ ਗਏ ਜਾਣੀ ਉਹ। ਅਤੇ ਇਹ ਵਧੀਆ ਨਸਲ ਦੀ ਨਿਸ਼ਾਨੀ ਹੁੰਦੀ ਆ, ਕਿਉਂਕਿ ਜਿਹੜਾ ਨਸਲੀ ਜਾਨਵਰ ਆ ਉਹ ਕਾਹਨੂੰ ਕਿਸੇ ਪਾਸੇ ਹੋਰ ਜਾਂਦਾ, ਜਿੱਥੇ ਕੇਰਾਂ ਪੈਰ ਲੱਗ ਗਏ ਅਤੇ ਉੱਥੇ ਹੀ ਰਹਿਣਾ ਹੁੰਦਾ ਉਹਨੇ। ਅਤੇ ਬਾਕੀ ਆਹ ਹੈ, ਇਹ ਵੀ ਤੁਹਾਨੂੰ ਮੈਂ ਗਜਾ ਲਾਂਗੇ ਹੋਰ ਪੰਜਾਂ ਚੌਂ ਦਿਨਾਂ ਨੂੰ, ਬਸ ਇਹ ਵੀ ਗਜਾ ਕੇ ਤੁਹਾਨੂੰ ਮੈਂ ਪਾਊਂਗਾ ਵੀਡੀਓ। ਅਤੇ ਆਹ ਬਾਕੀ ਇੱਧਰ ਬੈਠੇ ਆ, ਇਹ ਤਾਂ ਤੁਹਾਨੂੰ ਅੱਗੇ ਵੀ ਦਿਖਾਈ ਦਈਦੇ ਆਪਾਂ। ਬਾਕੀ ਇੱਕ ਦੋ ਜੋੜੇ ਨਵੇਂ ਲਾਏ, ਤੁਹਾਨੂੰ ਉਹ ਦਿਖਾਊਂਗਾ ਹੁਣ। ਆਹ ਦੇਖੋ, ਦੇਖੋ ਕਬੂਤਰੀ ਬੈਠੇ ਕਿ ਨਹੀਂ ਨਾਗ ਵਾਂਗੂ, ਦੇਖ। ਤੇ ਆਹ ਵੇਖ ਲਓ, ਇਹ 'ਚ ਹੁਣ ਆਪਾਂ ਲਾਲ ਸਿਰੇ ਤੁਹਾਨੂੰ ਮੈਂ ਗਿਣ ਕੇ ਦਿਖਾਉਣਾ ਕਿੰਨੇ ਆ। ਇੱਕ, ਦੋ, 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 ਤਿੰਨ, ਚਾਰ, ਪੰਜ, ਪੰਜ, ਛੇਵਾਂ ਉਹ ਬੈਠਾ ਗੂੜਾ। ਰੱਤੇ ਗਿਣ ਲਈਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਆਹ ਡੱਬਾ ਅੱਠ, ਮਗਰਲਾ ਡੱਬਾ ਨੌ, ਆਹ ਰੱਤਾ ਦਸ, ਆਹ ਰੱਤਾ ਗਿਆਰਾਂ, ਗਿਆਰਾਂ ਰੱਤੇ ਆ, ਪੰਜ ਛੇ ਲਾਲ ਸਿਰੇ ਆ, ਇੱਕੋ ਹੀ ਆ ਨਸਲ ਤਾਂ ਵੈਸੇ। ਇਹ ਤਾਂ ਮੈਂ ਤੁਹਾਨੂੰ ਦਿਖਾ ਦੇ ਗਿਣ ਕੇ। ਆਹ ਵਿੱਚ ਇੱਕ ਕਾਲੀ ਬੈਠੀ ਆ ਕਬੂਤਰੀ ਆਪਣੀ, ਮੈਨੂੰ ਲੱਗਦੀ ਹੈ ਜਿਵੇਂ ਢਿੱਲੀ ਹੁੰਦੀ ਆ ਕਬੂਤਰੀ ਕਾਲੀ, ਪਰ ਨਹੀਂ, ਕਬੂਤਰੀ ਤਾਂ ਐਕਟਿਵ ਆ ਯਾਰ, ਪੂਰੀ ਐਕਟਿਵ ਆ। ਅਤੇ ਖੁੱਡੇ ਬਾਈ ਸਫਾਈ ਆਹ ਦੇਖੋ, ਕੀਰੀ ਕੂਰੀ ਦਾ ਮੈਂ ਡੇਲੀ ਇਹਨਾਂ ਨੂੰ ਵੀ ਪਾਉਂਦੇ ਨੇ ਨਾ ਖੁੱਡੇ, ਅੱਜ ਸਾਫ਼ ਕੀਤੇ, ਤੁਹਾਨੂੰ ਉੱਧਰਲਾ ਖੁੱਡਾ ਵੀ ਦਿਖਾਉਣਾ। ਇਹ 'ਚ ਜੋੜੇ ਇੱਕ ਆਹ ਅੰਡਾ ਹੋਰ ਧਰ ਗਈ ਇੱਕ ਯਾਰ, ਆਂਡੇ ਕਬੂਤਰੀਆਂ ਆਪਸ ਵਿੱਚ ਮਿਲ ਮਿਲ ਧਰੀ ਜਾਂਦੀਆਂ। ਜਿਹੜੀਆਂ ਬਾਈ ਕਬੂਤਰੀਆਂ ਧਰਦੀਆਂ ਆਂਡੇ ਆਪਸ ਵਿੱਚ ਮਿਲ ਕੇ, ਉਹਨਾਂ ਨੂੰ ਕਬੂਤਰੀਆਂ ਨੂੰ ਹੀ ਪਿਆ ਦਿਆ ਕਰੋ। ਆਹ ਅੱਜ ਮੈਂ ਪਾਣੀ ਵੀ ਰੱਖਿਆ ਸੀ ਉੱਧਰਲੇ ਖੁੱਡੇ 'ਚ ਰੱਖਿਆ ਸੀ, ਆਹ ਵੀ ਨਹਾ ਲਿਆ। ਆਹ ਕੇਰੀ ਇਹਨਾਂ ਨੂੰ ਵੀ ਪਾਈ ਹੋਈ ਸੀ, ਨਹਾ ਲਏ ਕਬੂਤਰ, ਆਹ ਕਬੂਤਰੀਆਂ ਨਹਾਤੀਆਂ ਵੀ ਆ, ਹਾਂ। ਅਤੇ ਆਹ ਬੈਠੇ ਆ, ਆਹ ਡੱਬੀਆਂ ਕਬੂਤਰੀਆਂ ਬੈਠੀਆਂ, ਆਹ ਵੀ ਡੱਬੀ ਆ ਕਬੂਤਰੀ, ਆਹ ਵੀ ਡੱਬੀ ਆ, ਆਹ ਵੀ ਡੱਬੀ ਆ, ਉਹ ਪਿੱਛੇ ਬੈਠੀ ਆ ਡੱਬੀ। ਅਤੇ ਆਹ ਦੇਖ ਲਓ, ਆਹ ਬੈਠੇ ਆ, ਆਹ ਨਰ ਆ ਮੈਨੂੰ ਲੱਗਦਾ ਆਹ। ਅਤੇ ਬਸ ਐਂ ਸਫਾਈ ਸਫੂਈ ਰੱਖ ਲਿਆ ਕਰੋ ਯਾਰ, ਹੈ ਨਾ। ਇਹ ਪੂਰੇ ਵਧੀਆ ਬਣ ਗਈਆਂ ਪੱਠੀਆਂ, ਇਹ ਰਹਿ ਗਏ ਯਾਰ ਬਾਈ ਗਜਾਉਣ ਵਾਲੇ, ਤੇ ਫਿਰ ਮੈਂ ਵੱਡੇ ਚੱਲ ਹੋ ਗਏ, ਮੈਂ ਕਿਹਾ ਚੱਲ ਗਾਂਹ ਇਹਨਾਂ ਨੂੰ ਨਸਲ 'ਚ ਪਾ ਲਾਂਗੇ ਹੁਣ। ਅਤੇ ਜੇ ਕੋਈ ਭਰਾ ਮੰਗੂਗਾ ਤਾਂ ਉਹਨੂੰ ਦੇ ਦਿਆਂਗੇ, ਜੇ ਕਿਸੇ ਨੇ ਲੋੜ ਹੋਈ ਤਾਂ ਮੰਗ ਲਏ, ਤਾਂ ਦੇ ਵੀ ਦੇਵਾਂਗੇ, ਐਡੀ ਨਹੀਂ ਗੱਲ ਆਪਾਂ, ਪਰ ਦੇਵਾਂਗੇ ਬਾਈ ਮੁੱਲ, ਫਰੀ ਨਹੀਂ ਆਪਾਂ ਦਿੰਦੇ ਹੁਣ, ਕਿਉਂਕਿ ਫਰੀ ਬਹੁਤ ਬਾਈ ਦੇ ਕੇ ਦੇਖ ਲੈ, ਕੋਈ ਨਹੀਂ ਕਦਰ ਪਾਉਂਦਾ ਹੈਗਾ ਭਰਾਵੋ।
ਜਿੰਨਾ ਚਿਰ ਫਿਰ ਨਾ ਹੀ ਅਗਲਾ ਕੋਈ ਕਵੇ, ਫਿਰ ਅਗਲਾ ਹੀ ਕਹਿੰਦਾ ਜੇ ਉੱਡ ਜਾਣ ਤਾਂ ਮੇਰੇ ਉੱਡਦੇ, ਮੁੱਲ ਦਿੱਤੇ ਹੋਣਗੇ, ਕੋਈ ਫਿਕਰ ਤਾਂ ਨਹੀਂ ਆਪਾਂ ਨੂੰ, ਜਿਹੇ ਜਿਹੇ ਮਰਜ਼ੀ ਖੁੱਡੇ ਹੋਣ ਅਗਲੇ ਦੇ, ਜਿਵੇਂ ਮਰਜ਼ੀ ਰੱਖੇ ਨਾ ਰੱਖੇ, ਆਪਾਂ ਆਪਦੀ ਮੁੱਲ ਕੀਮਤ ਲੈ ਲੈਣੀ ਹੈ ਕਿ ਨਹੀਂ। ਜੇ ਫਰੀ ਦਿੱਤੇ ਹੁੰਦੇ ਆ ਮੁੜ ਕੇ ਯਾਰ ਚੱਕਰ ਹੀ ਰਹਿੰਦਾ, ਪਤਾ ਨਹੀਂ ਕਿਵੇਂ ਰੱਖਦਾ ਉਹ ਅਗਲਾ ਖੁੱਡੇ, ਕਿਵੇਂ ਹੋਣਗੇ ਕਿਵੇਂ ਨਹੀਂ। ਆਹ ਛੱਤ ਇੱਕ ਆਹ ਪਈ ਆ ਛਤਰੀ ਤਾਂ, ਆਹ ਦੇਖ ਲੈ, ਇੱਥੇ ਵੀ ਮੇਰਾ ਜੁਗਾੜ ਜਿਹਾ ਲਾਇਆ ਵੀ ਹਜੇ ਉਵੇਂ ਹੀ ਪਈ ਆ, ਸਭ 'ਤੇ ਕੱਪੜੇ ਲਾ ਦੇਣੇ ਹੁਣ ਆਪੇ ਤਾਂ ਊਂ ਹੀ ਰੱਖੀ ਵੀ ਸੀ। ਅਤੇ ਆਹ ਤੁਹਾਨੂੰ ਮੈਂ ਦੋ ਕੁ ਜੋੜੇ ਦਿਖਾਉਣਾ ਨਵੇਂ ਲਾਏ ਵੇ। ਇੱਕ ਤਾਂ ਆਹ ਜੋੜਾ ਨਵਾਂ ਲਾਇਆ, ਇੱਕ ਕਬੂਤਰੀ ਦੇ ਤਾਂ ਬੱਚੇ ਹੈਗੇ ਆਪਣੇ ਕੋਲ ਦੋ, ਕਬੂਤਰ ਦਾ ਹੈ ਨਹੀਂ ਸੀ ਬੱਚਾ ਕੋਈ ਇਹਦਾ। ਇਹ ਦੱਸਿਓ ਦੇਖ ਕੇ ਜੋੜਾ ਕਿਵੇਂ ਲੱਗਿਆ। ਅਤੇ ਇੱਕ ਜੋੜਾ ਤੁਹਾਨੂੰ ਹੋਰ ਦਿਖਾਉਣਾ, ਦੋ ਜੋੜੇ ਹੋਰ, ਤਿੰਨ ਲਾਏ ਆ ਨਵੇਂ, ਇੱਕ ਇੱਕ ਝੋਲੀ ਲੈ ਲਾਂਗੇ ਚੱਲ ਗਿਆਰ੍ਹਵੇਂ ਮਹੀਨੇ ਦਾ। ਇੱਕ ਇੱਕ ਆਹ ਸੀਗਾ, ਇਹ ਵੀ ਕਬੂਤਰ ਦਾ ਬੱਚਾ ਹੈ ਨਹੀਂ ਸੀ ਕੋਈ, ਇਹ ਤਾਂ ਮੈਨੂੰ ਲੱਗਦਾ ਕਬੂਤਰੀ ਦਾ ਵੀ ਹੈ ਨਹੀਂ ਸੀ ਯਾਰ। ਅਤੇ ਇਹ ਵੀ ਜੋੜਾ ਦੇਖ ਕੇ ਦੱਸਿਓ ਕਿਵੇਂ ਲੱਗਿਆ। ਅਤੇ ਇੱਕ ਜੋੜਾ ਤੁਹਾਨੂੰ ਮੈਂ ਤੀਜਾ ਹੋਰ ਦਿਖਾਉਣਾ, ਆਹ ਦੇਖੋ, ਆਹ ਇੱਕੋ ਜਿਹਾ ਹੀ ਕਰਤਾ ਆਹ ਜੋੜਾ, ਇੱਕੋ ਜਿਹਾ ਜੇਮ ਕਬੂਤਰ ਕਬੂਤਰੀ ਜਮਾਂ। ਇਹ ਜੋੜੇ ਦੇਖ ਕੇ ਦੱਸਿਓ ਬਾਈ ਕਿਵੇਂ ਲੱਗੇ, ਠੀਕ ਆ। ਅਤੇ ਹੁਣ ਮੈਂ ਲੱਗੇ ਇਹਨਾਂ ਨੂੰ ਦਾਣੇ ਪਾਉਣ, ਅਤੇ ਮੈਂ ਕਿਹਾ ਚੱਲ ਨਾਲੇ ਤਾਂ ਬੱਚੇ ਅੰਦਰ ਕਰਾਂਗੇ, ਨਾਲੇ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਤੇ ਪਾ ਦਿੰਦੇ ਹਾਂ। ਅਤੇ ਆਹ ਡੱਬੀ ਕਬੂਤਰੀ ਆਪਾਂ ਯਾਰ ਡੱਬੇ ਕਬੂਤਰ ਨਾਲ ਹੀ ਲਾਉਣੀ ਆ, ਇਹਦਾ ਭਰਾ ਹੀ ਆ ਦੂਜੀ ਝੋਲੀ ਦਾ, ਇਹ ਪਹਿਲੀ ਝੋਲੀ ਦੀ ਆਉਂਦਾ ਆਹ ਵੀ ਇਹਦਾ ਭਰਾ ਹੀ ਆ, ਇਹ ਮਗਰਲੀ ਝੋਲੀ ਦਾ, ਮਗਰਲੀ ਝੋਲੀ ਦਾ ਹੋਰ ਇੱਧਰ ਬੈਠਾ ਡੱਬਾ ਕਬੂਤਰ ਦਾ ਭਰਾ ਤੁਹਾਨੂੰ ਮੈਂ ਦਿਖਾਉਣਾ, ਉਹ ਉਹਦੇ ਬੈਠਾ ਸਾਹਮਣੇ, ਇਹ ਉਹ ਜਿਹੜਾ ਧੌਣ ਜਿਹੀ ਥੱਲੇ ਕਰੀ ਬੈਠਾ, ਦੋਵਾਂ ਦੇ ਵਿਚਾਲੇ ਬੈਠਾ ਨਾ ਰੱਤਾ ਜਿਹਾ ਉਹ ਆ। ਅਤੇ ਬਾਕੀ ਆਹ ਦੇਖ ਲਓ ਕਬੂਤਰੀਆਂ ਤਾਂ ਆਹ ਸਾਰੀਆਂ ਹੁਣ ਕਬੂਤਰੀਆਂ ਹੀ ਆ ਬਾਈ। ਦੇਖੋ ਆਹ ਚੱਕ ਲਈ ਕਬੂਤਰੀ ਆ ਵੀ ਆਪਾਂ, ਇਹਦੇ ਬੱਚੇ ਹੈਗੇ ਆਪਣੇ ਕੋਲ, ਕੱਲ੍ਹ ਹੀ ਚੱਕੀ ਆ ਮੈਂ, ਹੁਣ ਜੋੜੇ ਤੋੜੀ ਜਾਂਦੇ ਆ ਹੁਣ। ਆਹ ਡੱਬੀ ਦਾ ਹਜੇ ਤੱਕ ਕੋਈ ਬੱਚਾ ਨਹੀਂ ਲਿਆ, ਦੋ ਵਾਰੀ ਆਂਡੇ ਧਰੇ ਨੇ, ਦੋਨੇ ਵਾਰੀ ਖਰਾਬ ਹੋ ਗਏ। ਹੁਣ ਇਹ ਵੀ ਲਾ ਕੇ ਹੁਣ ਮਤਲਬ ਜਿਹੜੀਆਂ ਡੋਲੀਆਂ ਦੇ ਵਿੱਚ ਆ, ਅੱਜ ਜਿਵੇਂ ਜਿਵੇਂ ਹੋਰ ਡੋਲੀ ਪਈ ਆ, ਇੱਕ ਇੱਕ ਝੋਲੀ ਲੈ ਕੇ ਇਹ ਸਾਰੇ ਪੱਟ ਕੇ ਜੋੜੇ ਮੁੜ ਕੇ ਇਹਦੇ ਵਿੱਚ ਡੱਬੇ ਲਾ ਦੇਣੇ ਸਾਰੇ, ਬਾਰਾਂ ਦੇ ਬਾਰਾਂ ਜੋੜੇ ਡੱਬੇ ਲਾਉਣੇ ਆ ਇਹਨਾਂ 'ਚ, ਬਾਰਾਂ ਇਹਨਾਂ 'ਚ, ਦੋ ਉਤਲੇ ਜਾਲਾਂ 'ਚ ਲੱਗ ਜਾਣਗੇ ਉਹ ਜਿਹੜੇ ਪਏ ਡੋਲੀ ਦੇ ਉੱਤੇ, ਚੌਦਾਂ ਅਤੇ ਇੱਕ ਇਹ 'ਚ ਲੱਗਦਾ ਪੰਦਰਾਂ, ਪੰਦਰਾਂ ਜੋੜੇ ਡੱਬਿਆਂ ਦੇ ਹੀ ਲਾਉਣੇ ਆ ਬਈ। ਹੁਣ ਆਪਾਂ ਸਿਆਲਾਂ 'ਚ ਸਿਆਲਾਂ 'ਚ ਬੱਚੇ ਕਢਾਵਾਂਗੇ ਆਪਾਂ, ਗਾਹਾਂ ਪਾਲ ਲੈਂਦੇ ਹੁੰਦੇ ਆ, ਚਾਹੇ ਹੈਗਾ ਕਿ ਝੋਲੀ ਵੀ ਲਈਏ ਅਤੇ ਆਪਾਂ ਕਢਾਵਾਂਗੇ, ਡੱਬੇ ਹੀ ਡੱਬੇ ਕਰਨੇ ਨੇ ਆ। ਅਤੇ ਆਹ ਬਾਈ ਸਫਾਈ ਸਫੂਈ ਦੇਖ ਲਓ ਬਸ ਹੈ ਨਾ। ਅਤੇ ਬਾਕੀ ਤੁਹਾਨੂੰ ਮੈਂ ਬੱਚੇ ਹੋਰ ਇੱਕ ਵਾਰੀ ਫਿਰ ਦਿਖਾ ਦਿੰਦਾ, ਫਿਰ ਆਪਾਂ ਵੀਡੀਓ ਬੰਦ ਕਰਕੇ ਅਤੇ ਦਾਣੇ ਦੂਣੇ ਪਾਉਂਦੇ, ਫਿਰ ਮੈਂ ਜਾਣਾ ਵੀ ਯਾਰ ਕਿਤੇ। ਆਹ ਦੇਖ ਲਓ, ਇਹ ਇਹ ਛੋਟੀ ਬਸ ਇੱਕ ਛਤਰੀ 'ਤੇ ਗਿੱਝ ਗਏ, ਇੱਕ ਇਹ ਛਤਰੀ ਸੀ, ਇੱਕ ਆਹ ਸੀਗਾ। ਅਤੇ ਬਾਕੀ ਬਾਈ ਮੈਂ ਤੁਹਾਨੂੰ ਫਿਰ ਦੁਬਾਰੇ ਦੱਸਦਾ, ਜਿੰਨਾ ਮਤਲਬ ਉਹ ਹੋਊਗਾ ਵੱਧ ਲੱਗੀਆਂ ਹੋਣਗੀਆਂ ਛਤਰੀਆਂ ਛੁਤਰੀਆਂ। ਇੱਧਰ ਮੈਂ ਤੁਹਾਨੂੰ ਦਿਖਾਉਣਾ, ਇੱਧਰ ਆਪਾਂ ਵੱਡੇ ਕਬੂਤਰ ਕਰਤੇ ਆਹ ਖੁੱਡੇ 'ਚ, ਛਤਰੀਆਂ ਜਾਲ ਜਿੰਨੇ ਵੱਧ ਹੋਣਗੇ ਉਨੇ ਸੌਖੇ ਗਿੱਝ ਜਾਂਦੇ ਆ ਕਬੂਤਰਾਂ ਨੂੰ ਆਉਣਾ ਜਾਣਾ। ਆਹ ਦੇਖੋ ਲਾਈਟ ਜਗਾਉਣ ਵਾਲੀ ਆ, ਲਾਈਟ ਜਗਾ ਕੇ ਲਿਆਉਣਾ ਉੱਧਰੋਂ ਬਾਅਦ 'ਚ। ਆਹ ਦੇਖੋ ਇੱਧਰ ਵੱਡੇ ਕਬੂਤਰ ਕਰਤੇ ਸਾਰੇ, ਇੱਧਰੋਂ ਵੀ ਕਰਤੇ ਖਾਲੀ ਜੋੜੇ ਜਿਹੜੇ ਸੀਗੇ ਜੋੜੇ ਪੱਟਦੇ ਇੱਥੇ ਨਾ। ਮੈਂ ਕਿਹਾ ਯਾਰ ਯਾਰ ਆਹ ਬੈਠਾ ਇੱਕ, ਤੇ ਇਹਨਾਂ ਦੀ ਤੁਹਾਨੂੰ ਬਾਅਦ ਚ ਲਾਈਟ ਜਗਾ ਕੇ ਵੀਡੀਓ ਬਣਾ ਕੇ ਦਿਖਾਊਂਗਾ। ਹੁਣ ਆਹ ਖੁੱਡਿਆਂ ਨੂੰ ਨਾ ਗੇਟ ਗੂਟ ਲੱਗਣ ਵਾਲੇ ਰਹਿੰਦੇ ਆ, ਤੇ ਆਹ ਖੁੱਡਾ ਤਾਂ ਬਹੁਤ ਲੰਮਾ, ਵਿੱਚ ਦੇ ਸਮਾਨ ਸਮੂਨ ਪਿਆ ਇਹ ਆ, ਜਾਲੀਆਂ ਜੂਲੀਆਂ, ਜਾਲ ਪਏ ਆ ਵੱਡੇ। ਤੇ ਲਾਉਣੇ ਇਹਨਾਂ ਨੂੰ ਵੀ ਦਰਵਾਜ਼ੇ ਦਰਵੂਜੇ ਆਪਾਂ। ਆਹ ਖੁੱਡਾ ਇੱਧਰ ਜੋੜਿਆਂ ਵਾਲਾ, ਇਹ ਵੀ ਸਾਫ਼ ਕਰਤਾ ਮੈਂ। ਖੁੱਡਾ ਤਾਂ ਮੈਂ ਡੇਲੀ ਸਾਫ਼ ਕਰਦਾ ਨਾ, ਖੁੱਡਾ ਨਹੀਂ ਮੈਂ ਰਹਿਣ ਦਿੰਦਾ ਕੋਈ ਬਿਨਾਂ ਸਾਫ਼ ਕੀਤਿਓ। ਤੇ ਆਹ ਦੇਖ ਲਓ, ਆਹ ਬੱਚੇ ਡੱਬੇ ਆ ਆਪਣੇ ਦੋਨੇ ਲਾਲ ਡੱਬੇ, ਤੁਹਾਨੂੰ ਦਿਖਾਉਣਾ ਇੱਕ ਮਿੰਟ। ਆਹ ਦੇਖੋ, ਇਹ ਆਹ ਦੇਖੋ, ਬੱਚੇ ਬਹੁਤ ਸੋਹਣੇ ਕੱਢੇ ਆ। ਇਹ ਮੈਨੂੰ ਲੱਗਦਾ ਇੱਥੇ ਬੈਠੀ ਹੋਣੀ, ਆਹ ਬੈਠੀ ਇਹਨਾਂ ਦੀ ਮਾਂ, ਲਾਈਟ ਜਗਾਉਣ ਵਾਲੀ ਆ। ਇੱਥੇ ਵੀ ਆਪਾਂ ਡੱਬੇ ਸਾਰੇ ਚੱਕ ਲਿਆਂਦੇ ਉੱਧਰੋਂ। ਆਹ ਵੇਖੋ, ਉਹ ਬੈਠੇ ਸਾਰੇ। ਤੇ ਆਹ ਉਹ ਡੱਬੇ ਨੇ ਫੇਰ ਆਂਡੇ ਧਰਾ ਲਏ ਭੂਰੀ ਡੱਬੀ ਨਾਲ। ਉਹ ਉਹਦੇ ਬੈਠੀ ਭੂਰੀ ਡੱਬੀ ਚਾਹ ਆਖੀ। ਆਹ ਆਹ ਬੱਚਾ ਇੱਧਰੋਂ ਆ ਗਿਆ, ਇੱਥੇ ਬਾ ਇਹਨੂੰ। ਬਸ ਆਹੀ ਆਹੀ ਬੱਚੇ ਪਲਾਉਣੇ ਆ ਬਾਈ ਯਾਰ, ਜੇ ਪਲ ਗਏ ਬਚ ਗਏ ਠੀਕ ਆ, ਨਹੀਂ ਬਚੇ ਤਾਂ ਵੀ ਠੀਕ ਆ, ਕਿਉਂਕਿ ਇਹਨਾਂ ਦੇ ਹੈਗੇ ਆ। ਆਹ ਡੱਬੀ ਫਿਰਦੀ ਆ, ਇਹਦਾ ਵੀ ਹਜੇ ਤੱਕ ਕੋਈ ਨਹੀਂ ਬੱਚਾ, ਇਹਦਾ ਵੀ ਲੈਣਾ ਆਪਾਂ, ਲਾਈ ਹੋਇਆ ਜੋੜਾ ਇਹਦਾ ਨੀਲੇ ਡੱਬੇ ਨਾਲ ਹੀ, ਉਹ ਉਹਦੇ ਬੈਠਾ ਵਿੱਚ। ਤੇ ਬਾਕੀ ਠੀਕ ਆ ਵੀਰੇ, ਜਿਉਂਦੇ ਵਸਦੇ ਰਹੋ। ਵੀਡੀਓ ਯਾਰ ਸ਼ੇਅਰ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ ਮੇਰੇ ਭਰਾ, ਬਹੁਤ ਧੰਨਵਾਦ ਹੋਊ ਤੁਹਾਡਾ। ਤੇ ਉਹ ਡੱਬੇ ਨੇ ਉੱਥੇ ਕਾਲੀ ਦਾ, ਕਾਲੀ ਡੱਬੀ ਨੇ ਵੀ ਧਰਿਆ ਆਂਡਾ ਮੈਨੂੰ ਲੱਗਦਾ ਇੱਥੇ। ਹਾਂ, ਇਹ ਦੋਨੇ ਆਂਡੇ ਧਰੇ ਹੋਏ ਆ, ਇਹਦੇ ਉਹ ਕਾਲੀ ਡੱਬੀ ਨੇ ਤੇ ਆਹ ਨੀਲੇ ਡੱਬੇ ਨੇ। ਬਸ ਠੀਕ ਆ। ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਵੀਡੀਓ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਆਹ ਦੇ ਖੁੱਡਾ ਤਾਂ ਵੀ ਬਹੁਤ ਤਕੜਾ ਆਪਣਾ, ਆਹ ਦੇਖ ਲਓ, ਲੈ ਬਹੁਤ ਵੱਡਾ ਖੁੱਡਾ, ਇਹਦੇ ਵੀ ਗੇਟ ਲੱਗਣ ਵਾਲਾ, ਐਂ ਚੌੜਾ ਕਿੰਨਾ ਇੱਧਰ ਨੂੰ। ਤੇ ਬਾਕੀ ਆਹ ਪਿਆ ਸਮਾਨਾ ਸਾਰਾ, ਮੈਡੀਕਲ ਸਟੋਰ ਆ ਕਿਹੜਾ ਆਪਣਾ, ਆਹ ਪਿਆ ਦੇਖ ਲਓ। ਹਰ ਇੱਕ ਚੀਜ਼ ਲਿਆਂਦੀ ਵੀ ਆ ਬਾਈ, ਜ਼ਰੂਰਤ ਪੈਂਦੀ ਰਹਿੰਦੀ ਆ, ਪਰ ਵਰਤਿਆ ਘੱਟ ਕਰੋ, ਜਿੰਨੀ ਡੋਜ਼ ਦਵਾਈ ਦੀ ਘੱਟ ਉਨਾ ਹੀ ਰਿਜ਼ਲਟ ਵਧੀਆ ਹੁੰਦਾ ਹੁੰਦਾ। ਤੇ ਆਹ ਬਸ ਕੁੱਜੇ ਕਾਜੇ ਧੋ ਕੇ ਰੱਖੋ ਸਾਰੇ, ਸਫਾਈ ਰੱਖੋ। ਤੇ ਮੈਂ ਹੁਣ ਸਪਰੇਅ ਕਰਨੀ ਆ, ਮੈਂ ਤੁਹਾਨੂੰ ਸਪਰੇਅ ਸੱਚ ਦਿਖਾਉਣਾ ਇੱਕ ਮਿੰਟ। ਇੱਥੇ ਨਾ ਸਪਰੇਅ ਪਈ ਆ, ਕਲੀ ਪਾਇਆ ਕਰੋ ਤੇ ਸਪਰੇਅ ਕਰਿਆ ਕਰੋ। ਸਪਰੇਅ ਮੇਰੀ ਭਿਉਂਤੀ ਪਈ ਆ, ਕਿੱਥੇ ਆ ਸ਼ੀਸ਼ੀ? ਇੱਥੇ ਆਹ ਦੇ ਪਈ। ਆਹ ਸਪਰੇਅ ਕਰਦਾ ਹੁੰਦਾ ਬਾਈ ਮੈਂ, ਐਡੀ ਤਕੜੀ ਚੀਜ਼ ਆ ਇਹ, ਕਬੂਤਰਾਂ ਦੇ ਉੱਤੇ ਵੀ ਕਰ ਸਕਦੇ ਆ ਤੇ ਖੁੱਡਿਆਂ 'ਚ ਵੀ। ਇੰਨੀ ਸ ਮਤਲਬ ਇਹਦੀ ਸਮੈਲ ਵਧੀਆ ਆਉਂਦੀ, ਐਂ ਜੀਅ ਕਰਦਾ ਵੀ ਆਪ ਪੀ ਲਈਏ, ਆਪ ਪੀਣ ਨੂੰ ਜੀਅ ਕਰਦਾ, ਇੰਨੀ ਵਧੀਆ ਚੀਜ਼ ਆ। ਇਹ ਹੈਗੀ ਆ ਦੋ ਹਜ਼ਾਰ ਛੱਬੀ ਤੱਕ, ਅਪ੍ਰੈਲ ਤੱਕ, ਦੋ ਹਜ਼ਾਰ ਚੌਵੀ ਦੀ ਬਣੀ ਹੋਈ ਆ ਇਹ ਬਾਈ। ਜਿਵੇਂ ਮੰਨ ਲਓ ਆਹ ਆਪਣੀ ਬੋਤਲ ਪਈ ਆ ਮੇਰੀ, ਪਾ ਕੇ ਰੱਖੀ ਵੀ ਆਹ ਦੇ ਆ, ਮੈਂ ਹੁਣ ਕਰਨ ਲੱਗਦਾ। ਆਹ ਬੋਤਲ ਆ ਨਾ ਵੱਡੀ, ਇਹਦੇ ਵਿੱਚ ਦੋ ਢੱਕਣ ਪਾ ਲਿਆ ਆਹ ਹੀ ਇਹਦੇ, ਆਹ ਢੱਕਣ ਹੀ ਇਹਦੇ ਵਿੱਚ ਪਾ ਕੇ ਤੇ ਕਰ ਦੇਵੇ ਖੁੱਡਿਆਂ ਤੇ, ਕਬੂਤਰਾਂ ਦੇ ਉੱਤੇ ਕਰਦੇ, ਕੋਈ ਨੁਕਸਾਨ ਨਹੀਂ, ਕੋਈ ਕੁਛ ਨਹੀਂ। ਆਹ ਮੈਂ ਤੁਹਾਨੂੰ ਕਰਕੇ ਵੀ ਦਿਖਾ ਦਿੰਦਾ, ਉੱਧਰੋਂ ਸ਼ੁਰੂ ਕਰ ਦਿੰਦੇ ਹਾਂ ਪਹਿਲਾਂ ਪਰਲੇ ਖੁੱਡੇ 'ਚੋਂ ਹੀ ਆਪਾਂ। ਆਹ ਦੇਖ ਲਓ, ਐਂ ਜਾਲ ਜੂਲ ਮੇਰਾ ਇੱਧਰਲੇ ਪਾਸੇ ਦਾ ਜਾਲ ਹੀ ਲਾਇਆ ਵਾ। ਇੱਥੋਂ ਆਹ ਛੋਟੇ ਖੁੱਡੇ ਬਣਾਏ ਆ ਮੁਰਗਿਆਂ ਵਾਸਤੇ, ਸੀਲ ਮੁਰਗੇ ਲਿਆਉਣੇ ਆਪਾਂ। ਇੱਥੋਂ ਇਹ ਵੀਹ ਫੁੱਟ ਜਾਲ ਆਇਆ ਇਹਨੂੰ ਲੰਮਾ ਇੱਥੋਂ ਤੱਕ, ਤੇ ਤਿੰਨ ਇਹ 'ਚ ਪੋਰਸ਼ਨ ਆ, ਮੰਨ ਲਓ ਅੱਠ ਅੱਠ ਫੁੱਟੇ ਸੋਲਾਂ, ਤੇ ਇੱਕ ਆਹ ਹੈਗਾ ਚਾਰ ਫੁੱਟਾ ਮੈਨੂੰ ਲੱਗਦਾ ਪੋਰਸ਼ਨ ਪਰਲੇ ਪਾਸੇ, ਪੰਜ ਫੁੱਟਾ ਪਤਾ ਨਹੀਂ। ਤੇ ਆਹ ਖੁੱਡੇ ਬਾਕੀ ਇੱਧਰ ਬਣੇ ਹੋਏ ਆ। ਆਹ ਖੁੱਡਾ ਇਹਦੇ ਪਰਲੇ ਪਾਸੇ ਖੁੱਡਾ ਜਿਹੜਾ ਤੁਹਾਨੂੰ ਦਿਖਾਇਆ ਹੁਣ ਅੰਦਰਲੇ ਪਾਸੇ। ਆਹ ਇੱਥੇ ਜਾਲ ਲਾਉਣਾ ਆਪਾਂ ਮੂਹਰੇ, ਇੱਥੇ ਗੇਟ ਲਾ ਕੇ। ਤੇ ਆਹ ਮੈਂ ਤੁਹਾਨੂੰ ਦਿਖਾਉਣਾ ਸਪਰੇਅ ਕਰਕੇ। ਤੇ ਆਹ ਦੇਖੋ, ਜਿਵੇਂ ਐਂ ਕਬੂਤਰ ਬੈਠੇ ਆ, ਐਂ ਕਰ ਸਕਦੇ ਆ ਆਰਾਮ ਨਾਲ ਇਹਨਾਂ ਦੇ ਉੱਤੇ। ਆਹ ਦੇਖੋ, ਲੈ ਲੈ, ਕੋਈ ਨੁਕਸਾਨ ਨਹੀਂ ਇਹਦਾ, ਕੋਈ ਕੁਛ ਨਹੀਂ ਬਾਈ। ਬਿਮਾਰੀ ਨਹੀਂ ਜ਼ਿੰਦਗੀ 'ਚ ਵੜ ਸਕਦੀ ਤੁਹਾਡੇ ਖੁੱਡਿਆਂ 'ਚ ਜੇ ਤੁਸੀਂ ਆਹ ਸਪਰੇਅ ਦੀ ਵਰਤੋਂ ਕਰਦੇ ਆ। ਆਹ ਦੇ ਲੈ, ਬਿਮਾਰੀ ਨਾ ਆ ਗਈ ਖੁੱਡਿਆਂ 'ਤੇ ਤੁਹਾਡੇ। ਕਲੀ ਵੀ ਬਾਈ ਸਿੱਟਿਆ ਕਰੋ, ਜਿਵੇਂ ਖੁੱਡੇ ਸਾਫ਼ ਕੀਤੇ ਆ ਨਾ, ਮੈਂ ਹੁਣ ਪਾਉਣ ਲੱਗਦਾ, ਕਲੀ ਪਈ ਆ, ਮੈਂ ਤਾਂ ਬੋਰੀ ਲਿਆ ਕੇ ਰੱਖਦਾ ਹੁੰਦਾ। ਤੇ ਹੁਣ ਆਪਾਂ ਕਲੀ ਵੀ ਪਾ ਦੇਣੀ ਆ। ਆਹ ਦੇਖੋ। ਤੇ ਠੀਕ ਆ ਬਾਈ, ਜਿਉਂਦੇ ਵਸਦੇ ਰਹੋ ਤੇ ਪਰਮਾਤਮਾ ਤੁਹਾਡੀ ਜ਼ਿੰਦਗੀ ਸਹੀ ਰੱਖੇ, ਤੁਹਾਡੇ ਜਾਨਵਰ ਪੰਛੀ ਸਹੀ ਰੱਖਣ, ਹੈ ਨਾ, ਰੱਖੇ ਮਹਾਰਾਜ। ਜੋ ਵੀ ਤੁਸੀਂ ਕੰਮ ਕਰਦੇ ਹੋ, ਮਹਾਰਾਜ ਸੱਚੇ ਪਾਤਸ਼ਾਹ ਬਰਕਤ ਪਾਵੇ, ਫਸਲਵਾੜੀ ਸਹੀ ਰਹੇ। ਤੇ ਮੇਰਾ ਭਰਾ ਬਣ ਕੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਧੰਨਵਾਦ ਬਈ ਸਾਰੇ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ ਵੀਰੇ। ਇੱਕ ਯਾਰ ਮੇਰਾ ਨਾ ਇਹ।